ਫਰੀਦਾ ਜੋ ਤੈ ਮਾਰਨ ਮੁੱਕੀਆਂ, ਮੁੱਕੀਆਂ ਨ ਮਾਰੇ ਘੁੰਮ, ਆਪ ਨੜੇ ਘਰ ਜਾਈਐ, ਨੜੇ ਘਰ ਪੈਰ ਤਿਨਾਂ ਦੇ ਚੁੰਮ। ਸੰਗਤ ਜੀ, ਮਹਾਂਪੁਰਸ਼ਾਂ ਦਾ ਸੁਭਾਅ ਮਹਾਂਪੁਰਸ਼ ਸਦਾ ਦਿਆਲੂ ਹੁੰਦਾ ਹੈ, ਮਹਾਂਪੁਰਸ਼ਾਂ ਦਾ ਦਿਆਲੂ, ਦਇਆਵਾਨ ਸੁਭਾਅ ਹੁੰਦਾ ਹੈ ਮਹਾਂਪੁਰਸ਼ਾਂ ਦਾ। ਸਭਨਾਂ ਤੇ ਦਇਆ ਦ੍ਰਿਸ਼ਟੀ ਰੱਖਦੇ ਨੇ, ਸਭਨਾਂ ਦਾ ਭਲਾ ਹੀ ਲੋਚਦੇ ਨੇ ਮਹਾਂਪੁਰਸ਼, ਭਲਾ ਹੀ ਲੋਚਦੇ ਨੇ ਮਹਾਂਪੁਰਸ਼। ਇੱਕ ਵਾਰ ਕੀ ਹੋਇਆ, ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਬਾਬਾ ਨੰਦ ਸਿੰਘ ਜੀ ਤੇ ਨਾਲ ਇੱਕ ਦੋ ਸੇਵਕ ਨੇ ਮਹਾਂਪੁਰਸ਼ਾਂ ਦੇ, ਨਾਲ ਇੱਕ ਦੋ ਸੇਵਕ ਨੇ ਨਹਿਰ ਦੇ ਕਿਨਾਰੇ ਕਿਨਾਰੇ ਤੁਰੇ ਜਾ ਰਹੇ ਨੇ ਬਾਬਾ ਜੀ, ਕਿਨਾਰੇ ਤੁਰੇ ਜਾ ਰਹੇ ਨੇ ਬਾਬਾ, ਜਾਈ ਜਾ ਰਹੇ ਨੇ। ਤੇ ਕੀ ਹੋਇਆ, ਜਾ ਰਹੇ ਨੇ, ਮਹਾਂਪੁਰਸ਼ਾਂ ਦਾ ਧਿਆਨ ਨਹਿਰ ਦੇ ਵਿੱਚ ਜਾਂਦਾ ਹੈ ਕਿ ਇੱਕ ਕਿਨਾਰੇ ਦੇ ਉੱਤੇ ਇੱਕ ਬਿੱਛੂ ਡਿੱਗਿਆ ਪਿਆ ਹੈ ਨਹਿਰ ਦੇ ਵਿੱਚ, ਬਿੱਛੂ ਡਿੱਗਿਆ ਪਿਆ ਹੈ ਨਹਿਰ ਦੇ ਵਿੱਚ। ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ ਹੈ, ਫਿਰ ਡਿੱਗ ਪੈਂਦਾ ਹੈ ਪਾਣੀ ਦੇ ਵਿੱਚ, ਵਗਣ ਲੱਗ ਜਾਂਦਾ ਹੈ ਪਾਣੀ ਦੇ ਨਾਲ ਨਾਲ ਵਗਣ ਲੱਗ ਜਾਂਦਾ ਹੈ ਪਾਣੀ ਦੇ ਨਾਲ ਨਾਲ। ਇਸੇ ਤਰ੍ਹਾਂ ਦੋ ਤਿੰਨ ਵਾਰ ਹੋਇਆ, ਬਿੱਛੂ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ ਹੈ ਤਾਂ ਫਿਰ ਕੋਸ਼ਿਸ਼ ਕਰਦਾ ਹੈ ਪੈਂਦਾ ਹੈ, ਫਿਰ ਕੋਸ਼ਿਸ਼ ਕਰਦਾ ਨਹੀਂ ਚੜ੍ਹਿਆ ਜਾ ਰਿਹਾ। ਤਾਂ ਮਹਾਂਪੁਰਸ਼ ਰੁਕ ਜਾਂਦੇ ਨੇ ਵੇਖ ਕੇ, ਬਾਬਾ ਨੰਦ ਸਿੰਘ ਜੀ ਮਹਾਰਾਜ ਬਾਬਾ ਨੰਦ ਸਿੰਘ ਜੀ ਮਹਾਰਾਜ ਰੁਕ ਜਾਂਦੇ ਨੇ। ਬਾਬਾ ਨੰਦ ਸਿੰਘ ਜੀ ਮਹਾਰਾਜ ਵੇਖਿਆ ਕਿ ਬਿੱਛੂ ਤੋਂ ਉੱਪਰ ਨਹੀਂ ਚੜ੍ਹਿਆ ਜਾ ਰਿਹਾ ਤੇ ਉੱਪਰ ਬੈਠ ਜਾਂਦੇ ਨੇ ਤੇ ਉੱਪਰ ਨਹੀਂ ਚੜ੍ਹਿਆ ਜਾ ਰਿਹਾ। ਉਸ ਬਿੱਛੂ ਦੇ ਥੱਲੇ ਹੱਥ ਕਰ ਦਿੰਦੇ ਨੇ ਪਾਣੀ ਦੇ ਵਿੱਚ, ਬਿੱਛੂ ਨੂੰ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕਰਦੇ ਨੇ, ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕਰਦੇ। ਮਹਾਂਪੁਰਸ਼ਾਂ ਦਾ ਹੱਥ ਜਦ ਬਿੱਛੂ ਦੇ ਥੱਲੇ ਹੋਇਆ ਤੇ ਬਿੱਛੂ ਨੇ ਡੰਗ ਮਾਰ ਦਿੱਤਾ ਮਹਾਂਪੁਰਸ਼ਾਂ ਦੇ ਹੱਥ ਦੇ ਉੱਤੇ, ਡੰਗ ਮਾਰ ਦਿੱਤਾ ਮਹਾਂਪੁਰਸ਼ਾਂ ਦੇ ਹੱਥ ਤੇ। ਹੱਥ ਡੋਲ ਗਿਆ ਤੇ ਉਹ ਬਿੱਛੂ ਫਿਰ ਪਾਣੀ ਦੇ ਵਿੱਚ ਡਿੱਗ ਪੈਂਦਾ ਹੈ, ਬਿੱਛੂ ਫਿਰ ਪਾਣੀ ਦੇ ਵਿੱਚ ਡਿੱਗ ਪੈਂਦਾ ਹੈ। ਮਹਾਂਪੁਰਸ਼ਾਂ ਨੇ ਜਲਦੀ ਨਾਲ ਫਿਰ ਬਿੱਛੂ ਨੂੰ ਉੱਪਰ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਤੇ ਉਸ ਬਿੱਛੂ ਨੇ ਫਿਰ ਡੰਗ ਮਾਰ ਦਿੱਤਾ ਮਹਾਂਪੁਰਸ਼ਾਂ ਦੇ ਹੱਥ ਦੇ ਉੱਤੇ, ਡੰਗ ਮਾਰ ਦਿੱਤਾ ਮਹਾਂਪੁਰਸ਼ਾਂ ਦੇ ਹੱਥ ਦੇ ਉੱਤੇ, ਡੰਗ ਮਾਰ ਦਿੱਤਾ ਮਹਾਂਪੁਰਸ਼ਾਂ ਦੇ ਹੱਥ। ਮਹਾਂਪੁਰਸ਼ਾਂ ਦਾ ਹੱਥ ਫਿਰ ਕੰਬ ਜਾਂਦਾ ਹੈ ਤੇ ਉਹ ਬਿੱਛੂ ਕੰਬ ਜਾਂਦਾ ਫਿਰ ਪਾਣੀ ਦੇ ਵਿੱਚ ਡਿੱਗ ਜਾਂਦਾ ਹੈ। ਫਿਰ ਪਾਣੀ ਦੇ ਵਿੱਚ। ਸੇਵਾਦਾਰ ਪਿੱਛੇ ਖੜ੍ਹੇ ਵੇਖ ਰਹੇ ਨੇ ਸੇਵਾਦਾਰ ਕਿ ਬਿੱਛੂ ਮਹਾਂਪੁਰਸ਼ਾਂ ਦੇ ਹੱਥ ਦੇ ਉੱਤੇ ਵਾਰ-ਵਾਰ ਡੰਗ ਮਾਰੀ ਜਾ ਰਿਹਾ ਹੈ, ਵਾਰ-ਵਾਰ ਡੰਗ ਮਾਰੀ ਜਾ ਰਿਹਾ ਹੈ। ਕਹਿਣ ਲੱਗੇ, ਬਾਬਾ ਜੀ, ਕਹਿਣ ਲੱਗੇ, ਬਾਬਾ ਜੀ, ਇਹ ਤੁਸੀਂ ਕੀ ਕਰ ਰਹੇ ਹੋ? ਕੀੜਾ ਹੈ, ਜਾਣ ਦਿਓ ਪਰੇ। ਕੀੜਾ ਹੈ, ਜਾਣ ਦਿਓ। ਕਿੰਨੀ ਵਾਰ ਤੁਹਾਡੇ ਡੰਗ ਮਾਰ ਦਿੱਤਾ ਇਸ ਨੇ ਹੱਥ ਦੇ, ਤੁਹਾਡੇ ਡੰਗ ਮਾਰ ਦਿੱਤਾ ਇਸ ਨੇ ਹੱਥ ਦੇ। ਮਹਾਂਪੁਰਸ਼ਾਂ ਆਖਣ ਲੱਗੇ, ਬਾਬਾ ਨੰਦ ਸਿੰਘ ਜੀ ਮਹਾਰਾਜ, ਭਾਈ ਇਹ ਬਿੱਛੂ ਕਿਉਂ ਡੰਗ ਮਾਰ ਰਿਹਾ ਹੈ ਸਾਡੇ? ਬਿੱਛੂ ਕਿਉਂ ਡੰਗ ਮਾਰ ਰਿਹਾ ਹੈ? ਕਿਉਂ ਇਸਨੇ ਸਾਡੇ ਹੱਥ ਦੇ ਉੱਤੇ ਡੰਗ ਮਾਰਿਆ ਹੈ? ਮਹਾਰਾਜ, ਇਸ ਦਾ ਸੁਭਾਅ ਹੈ ਡੰਗ ਮਾਰਨਾ, ਇਸ ਦਾ ਸੁਭਾਅ ਹੈ ਡੰਗ ਮਾਰਨਾ, ਇਸ ਦਾ ਸੁਭਾਅ ਹੈ ਕੀੜੇ ਦਾ ਡੰਗ ਮਾਰਨਾ, ਸੁਭਾਅ ਹੈ ਕੀੜੇ ਦਾ ਡੰਗ। ਮਹਾਂਪੁਰਸ਼ ਮੁਸਕਰਾਉਣ ਲੱਗੇ, ਆਖਣ ਲੱਗੇ, ਭਾਈ ਜੇ ਕੀੜਾ ਆਪਣਾ ਸੁਭਾਅ ਨਹੀਂ ਤਿਆਗਦਾ, ਆਪਣਾ ਡੰਗ ਮਾਰਨ ਦਾ ਸੁਭਾਅ ਨਹੀਂ ਤਿਆਗਦਾ, ਤੇ ਅਸੀਂ ਆਪਣਾ ਪਰਉਪਕਾਰੀ ਸੁਭਾਅ ਕਿਵੇਂ ਤਿਆਗ ਦਈਏ? ਪਰਉਪਕਾਰੀ ਸੁਭਾਅ ਕਿਵੇਂ ਤਿਆਗ ਦਈਏ? ਇਤਨੇ ਨੂੰ ਮਹਾਂਪੁਰਸ਼ਾਂ ਨੇ ਹੱਥ ਥੱਲੇ ਰੱਖ ਕੇ ਤੇ ਬਿੱਛੂ ਨੂੰ ਬਾਹਰ ਕੱਢ ਹੱਥ ਥੱਲੇ ਰੱਖ ਕੇ ਤੇ ਬਿੱਛੂ ਨੂੰ ਬਾਹਰ ਕੱਢ। ਮਹਾਰਾਜ ਫਰਮਾਉਣ ਲੱਗੇ, ਭਾਈ ਮਹਾਰਾਜ ਫਰਮਾਉਣ ਜੀ ਦਇਆ ਕਰਨੀ ਚਾਹੀਦੀ ਹੈ, ਜੀ ਦਇਆ ਕਰਨੀ। ਸੜ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ, ਜੀ ਦਇਆ ਪਰਵਾਨ। ਅਠਾਹਠ ਤੀਰਥਾਂ ਦੇ ਉੱਤੇ ਇਸ਼ਨਾਨ ਕਰਿਆ, ਪੁੰਨ ਦਾਨ ਕੀਤੇ, ਸਭਨਾਂ ਦੇ ਨਾਲੋਂ ਇੱਕ ਜੀ ਤੇ ਦਇਆ ਕਰ ਦਿੱਤੀ, ਉਹ ਪਰਮੇਸ਼ਰ ਨੂੰ ਪ੍ਰਵਾਨ ਹੋ ਜਾਂਦੀ ਹੈ।